ਕੀਤਾ ਕਿ ਸ਼ਬਦ ਕਲਾਸੀਕਲ ਦੇ ਵਿੱਚ ਸੁਣਾਓ, ਤਾਂ ਮੈਂ ਕੋਸ਼ਿਸ਼ ਕਰਦਾ ਨਿਮਾਣੀ ਜਿਹੀ ਆਪ ਨੂੰ ਸ਼ਬਦ ਸੁਣਾਉਣ ਦੀ। ਤੀਨ ਛੰਦ ਖੇਲਿਆ ਛੈ, ਤੀਨ ਛੰਦ ਖੇਲਿਆ ਛੈ, ਤੀਨ ਛੰਦ ਖੇਲਿਆ ਛੈ, ਤੀਨ ਛੰਦ ਖੇਲਿਆ ਛੈ, ਤੀਨ ਛੰਦ ਤੀਨ ਛੰਦ ਖੇਲਿਆ ਛੈ, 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 ਖੇਲਿਆ ਤੀਨ ਛੰਦ ਖੇਲਿਆ ਛੈ, ਤੀਨ ਛੰਦ ਖੇਲਿਆ ਖੇਲਿਆ ਛੈ, ਤੀਨ ਛੰਦ ਖੇਲਿਆ ਛੈ, ਤੀਨ ਛੰਦ ਖੇਲਿਆ, ਤੀਨ ਛੰਦ ਖੇਲਿਆ ਛੈ, ਤੀਨ ਛੰਦ ਖੇਲਿਆ ਛੈ, ਤੀਨ ਛੰਦ। ਸਾ ਰੇ ਗਾ ਧਾ ਮਾ ਗਾ ਰੇ ਗਾ ਰੇ ਨੀ ਸਾ ਧਾ ਨੀ ਸਾ ਰੇ ਗਾ ਰੇ ਸਾ ਨੀ ਸਾ ਧਾ ਨੀ ਸਾ। ਤੀਨ ਛੰਦ ਗਾ ਮਾ ਗਾ ਰੇ ਸਾ ਤੀਨ ਸਾ ਨੀ ਗਾ ਮਾ ਧਾ ਪ ਧਾ ਨੀ ਧਾ ਪ ਮ ਧਾ ਪ ਗਾ ਰੇ ਗਾ ਰੇ ਸਾ ਨੀ ਸਾ ਸਾ। ਤੀਨ ਛੰਦ ਖੇਲਿਆ ਛੈ, ਤੀਨ ਛੰਦ, ਤੀਨ ਛੰਦ ਖੇਲਿਆ ਛੈ, ਖੇਲਿਆ ਛੈ, ਤੀਨ ਛੰਦ ਛੰਦ ਤੀਨ ਛੰਦ ਖੇਲਿਆ ਛੈ, ਤੀਨ ਕੁਮਰ ਕੇ ਘਰ ਹਾੜੀ ਆਛੈ। ਕੁਮਰ ਕੇ ਘਰ ਹਾੜੀ ਆਛੈ। ਕਿ ਕੁਮਰ ਕੇ ਘਰ ਹਾੜੀ ਆਛੈ, ਰਾਜਾ ਕੇ ਘਰ ਸਾਂਢੀ ਗੋ। ਰਾਜਾ ਕੇ ਘਰ ਸਾਂਢੀ ਗੋ। ਕੁਮਰ ਕੇ ਘਰ ਹਾੜੀ ਆਛੈ, ਕੁਮਰ ਕੇ ਘਰ ਹਾੜੀ ਆਛੈ, ਰਾਜਾ ਕੇ ਘਰ ਸਾਂਢੀ ਗੋ। ਰਾਜਾ ਕੇ ਘਰ ਸਾਂਢੀ ਗੋ। ਬਾਵਨ ਕੇ ਘਰ ਰਾਂਡੀ ਆਛੈ। ਬਾਵਨ ਕੇ ਘਰ ਰਾਂਡੀ ਆਛੈ, ਰਾਂਡੀ ਸਾਂਢੀ ਆਂਡੀ ਗੋ, ਰਾਂਡੀ ਸਾਂਢੀ ਆਂਡੀ ਗੋ, ਰਾਂਡੀ ਸਾਂਢੀ ਆਂਡੀ ਗੋ।
ਤੀਨ ਚੰਦ ਖੇਲ ਆਛੈ।
ਤੀਨ ਚੰਦ ਖੇਲ ਆਛੈ, ਖੇਲ ਆਛੈ, ਖੇਲ ਆਛੈ, ਆਛੈ।
ਤੀਨ ਚੰਦ ਖੇਲ ਆਛੈ, ਤੀਨ ਚੰਦ ਖੇਲ ਆਛੈ, ਤੀਨ ਚੰਦ ਖੇਲ ਆਛੈ, ਤੀਨ ਚੰਦ।
ਜੀ ਤੀਨ ਚੰਦ ਖੇਲ ਆਛੈ, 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 ਤੀਨ ਚੰਦ।
ਤੀਨ ਚੰਦ ਆਛੈ, ਤੀਨ ਤੀਨ ਚੰਦ।
ਚੰਦ, ਤੀਨ ਚੰਦ ਖੇਲ ਤੀਨ ਚੰਦ ਖੇਲ ਆਛੈ, ਖੇਲ ਆਛੈ, ਖੇਲ ਆਛੈ, ਆਛੈ, ਤੀਨ ਚੰਦ।
ਆਛੈ। ਤੀਨ ਚੰਦ ਖੇਲ ਆਛੈ, ਤੀਨ ਚੰਦ ਖੇਲ ਆਛੈ।
ਤੀਨ ਚੰਦ। ਤੀਨ ਚੰਦ ਖੇਲ ਆਛੈ। ਤੀਨ ਚੰਦ ਖੇਲ ਆਛੈ, ਤੀਨ। ਜੀ ਬਾਣੀਏ ਕੇ ਘਰ ਹੀਰ ਆਛੈ। ਬਾਣੀਏ ਕੇ ਘਰ, ਘਰ, ਬਾਣੀਏ ਬਾਣੀਏ ਕੇ ਘਰ ਹੀਂਗ ਆਛੈ, ਹੀਂਗ ਆਛੈ। ਬਾਣੀਏ ਕੇ ਘਰ ਹੀਂਗ ਆਛੈ, ਬਾਣੀਏ ਕੇ ਘਰ ਭੈਂਸ ਮਤ ਸਿੰਘ ਗੋ। ਬਾਣੀਏ ਕੇ ਘਰ ਹੀਂਗ ਆਛੈ, ਮਤ ਸਿੰਘ ਗੋ, ਦੇਵਲ ਮਤੇ ਹੀਂਗ ਆਛੈ। ਦੇਵਲ ਮਤੇ ਹੀਂਗ ਆਛੈ, ਦੇਵਲ ਮਤੇ ਹੀਂਗ ਆਛੈ। ਲੀਨ ਸਿੰਘ ਹੀਂਗ ਗੋ, ਲੀਨ ਸਿੰਘ ਹੀਂਗ ਗੋ,
ਤੀਨ ਚੰਦ ਖੇਲ ਆਛੈ।
ਕੇ ਖੇਲ ਆਛੈ, ਆਛੈ, ਤੀਨ ਚੰਦ ਖੇਲ ਆਛੈ,
ਤੀਨ ਚੰਦ ਖੇਲ ਆਛੈ, ਤੀਨ ਚੰਦ
ਖੇਲ ਆਛੈ। ਗ ਮ ਧ ਨੀ ਸਾ ਨੀ ਸਾ ਧ ਨੀ ਸਾ ਨੀ ਧ ਪ ਮ ਧ ਮ ਗ ਧ ਧ ਮ ਗ ਰੇ ਗ ਰੇ ਰੇ ਗ ਰੇ ਰੇ ਗ ਰੇ ਗ।
ਤੀਨ ਚੰਦ ਖੇਲ ਆਛੈ।
ਨੀ ਸਾ ਰੇ ਸਾ ਨੀ ਸਾ ਗ ਰੇ ਸਾ ਸਾ ਰੇ ਗ ਰੇ ਗ ਮ ਗ ਮ ਧ ਮ ਧ ਨੀ ਧ ਨੀ ਸਾ ਨੀ ਧ ਪ ਮ ਧ ਮ ਗ ਰੇ ਗ ਰੇ ਸਾ ਨੀ ਸਾ ਧ ਨੀ ਸਾ ਧ ਨੀ ਸਾ ਧ ਨੀ ਸਾ।
ਤੀਨ ਚੰਦ ਖੇਲ ਆਛੈ, ਤੀਨ ਚੰਦ।
ਸਾ ਰੇ ਗ ਮ ਧ ਨੀ ਸਾ ਨੀ ਸਾ ਗ ਰੇ ਸਾ ਨੀ ਸਾ ਧ ਨੀ ਸਾ ਨੀ ਧ ਮ ਧ ਪ ਪ ਨੀ ਨੀ ਧ ਮ ਧ ਪ ਪ ਪ ਗ ਰੇ ਗ ਰੇ ਸਾ ਗ ਰੇ ਸਾ।
ਤੀਨ
ਤੀਨ ਚੰਦ ਖੇਲ ਆਛੈ,
ਤੀਨ ਚੰਦ
ਤੀਨ ਚੰਦ ਖੇਲ ਆਛੈ, ਤੀਨ ਚੰਦ ਖੇਲ ਆਛੈ, ਤੀਨ ਚੰਦ ਖੇਲ ਆਛੈ।
ਤੀਨ ਚੰਦ ਖੇਲ ਆਛੈ, ਤੀਨ
ਬਾ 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 ਮਦ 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 ਧਨੀ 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 ਨੀ ਧਨੀ ਧਨੀ ਨੀ ਧਨੀ ਨੀ ਧਨੀ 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 ਨੀ ਦਾ ਦਾ ਨੀ ਦਾ ਦਾ ਧਨੀ ਨੀ ਧਨੀ ਧਨੀ ਮਦ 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 ਗ ਮ ਗ ਮ ਗ ਮ ਰੀ ਗ ਰੀ ਗ ਰੀ ਗ ਸਾ ਰੇ ਸਾ ਰੇ ਸਾ ਰੇ ਨੀ ਸਾ ਨੀ ਸਾ ਨੀ ਸਾ।
ਤੀਨ ਚੰਦ ਖੇਲ ਆਛੈ, ਤੀਨ ਚੰਦ
ਤੀਨ ਚੰਦ ਖੇਲ ਆਛੈ, ਤੀਨ ਚੰਦ ਖੇਲ ਆਛੈ,
ਤੀਨ ਚੰਦ ਖੇਲ ਆਛੈ, ਤੀਨ ਚੰਦ ਖੇਲ ਆਛੈ, ਤੀਨ ਚੰਦ, ਤੀਨ ਚੰਦ ਖੇਲ
ਆਛੇ, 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 ਆਛੇ।
ਤੀਨ ਛੰਦ ਖੇਲ ਆਛੇ।
ਤੇਲੀ ਕੇ ਘਰ ਤੇਲ ਆਛੇ, ਤੇਲੀ ਕੇ ਘਰ ਜੰਗਲ ਮਧੇ ਬੇਲ ਗੋ। ਜੰਗਲ ਮਧੇ ਬੇਲ ਗੋ, ਬੇਲ ਗੋ, ਬੇਲ ਗੋ। ਜੰਗਲ ਮਧੇ ਬੇਲ ਗੋ, ਤੇਲੀ ਕੇ ਘਰ ਤੇਲ ਆਛੇ, ਜੰਗਲ ਮਧੇ ਬੇਲ ਗੋ, ਮਾਲੀ ਕੇ ਘਰ ਕੇਲ ਆਛੇ। ਮਾਲੀ ਕੇ ਘਰ ਕੇਲ ਆਛੇ, ਕੇਲ ਬੇਲ ਤੇਲ ਗੋ, ਕੇਲ ਬੇਲ ਤੇਲ ਗੋ, ਤੀਨ ਛੰਦ ਖੇਲ ਆਛੇ।
ਤੀਨ ਛੰਦ ਖੇਲ ਆਛੇ,
ਤੀਨ ਛੰਦ ਖੇਲ ਆਛੇ, ਤੀਨ ਛੰਦ ਖੇਲ ਆਛੇ, ਤੀਨ ਛੰਦ ਖੇਲ।
ਤੀਨ ਛੰਦ ਖੇਲ ਆਛੇ।
ਸੰਤਾਂ ਮਧੇ ਗੋਬਿੰਦ ਆਛੇ।
ਸੰਤਾਂ
ਸੰਤਾਂ ਮਧੇ ਗੋਬਿੰਦ, ਸੰਤਾਂ ਮਧੇ, ਸੰਤਾਂ ਮਧੇ ਗੋਬਿੰਦ, ਸੰਤਾਂ ਮਧੇ, ਸੰਤਾਂ ਮਧੇ, ਸੰਤਾਂ ਮਧੇ ਗੋਬਿੰਦ ਮਧੇ ਗੋਬਿੰਦ, ਮਧੇ ਗੋਬਿੰਦ, ਮਧੇ ਗੋਬਿੰਦ ਆਛੇ, ਮਧੇ ਗੋਬਿੰਦ ਆਛੇ, ਮਧੇ ਗੋਬਿੰਦ, ਸੰਤਾਂ ਮਧੇ ਗੋਬਿੰਦ,
ਆਛੇ। ਸੰਤਾਂ ਮਧੇ ਗੋਬਿੰਦ ਆਛੇ, ਸੰਤਾਂ ਮਧੇ ਗੋਬਿੰਦ ਆਛੇ, ਆਛੇ, ਆਛੇ।
ਸੰਤਾਂ ਮਧੇ ਗੋਬਿੰਦ ਆਛੇ, ਸੰਤਾਂ ਮਧੇ
ਗੋਬਿੰਦ ਆਛੇ।
ਗੋਬਿੰਦ ਆਛੇ, ਗੋਬਿੰਦ ਆਛੇ। ਸੰਤਾਂ ਮਧੇ ਗੋਬਿੰਦ ਆਛੈ, ਸੰਤਾ ਮਧੇ ਗੋਬਿੰਦ ਆਛੈ।
ਸੰਤਾ ਮਧੇ ਗੋਬਿੰਦ ਆਛੈ।
ਸੰਤਾ ਮਧੇ
ਗੋਬਿੰਦ ਆਛੈ।
ਗੋਕਲ ਮਧੇ ਸ਼ਾਮ ਗੋ, ਗੋਕਲ ਮਧੇ ਸ਼ਾਮ ਗੋ, ਨਾਮੇ ਮਧੇ ਰਾਮ ਆਛੈ। ਰਾਮ ਆਛੈ, ਰਾਮ ਆਛੈ, ਰਾਮ ਆਛੈ, ਆਛੈ, ਆਛੈ। ਨਾਮੇ ਮਧੇ, ਨਾਮੇ ਮਧੇ ਰਾਮ ਆਛੈ, ਰਾਮ ਆਛੈ, ਰਾਮ ਆਛੈ, ਰਾਮ ਆਛੈ, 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 ਆਛੈ। ਜੀ ਰਾਮ ਆਛੈ, ਨਾਮੇ ਮਧੇ ਰਾਮ ਆਛੈ, ਰਾਮ ਆਛੈ, ਰਾਮ ਆਛੈ। ਜੀ ਨਾਮੇ ਮਧੇ ਰਾਮ ਆਛੈ, ਜੀ ਨਾਮੇ ਮਧੇ ਰਾਮ ਆਛੈ, ਰਾਮ ਆਛੈ, ਰਾਮ ਆਛੈ, ਨਾਮੇ ਮਧੇ ਰਾਮ।
ਨਾਮੇ ਮਧੇ ਰਾਮ ਆਛੈ।
ਨਾਮੇ ਮਧੇ ਰਾਮ ਆਛੈ, ਨਾਮੇ ਮਧੇ ਜੀ ਰਾਮ ਆਛੈ, ਰਾਮ ਸ਼ਾਮ ਗੋਬਿੰਦ ਗੋ, ਜੀ ਰਾਮ ਸ਼ਾਮ ਗੋਬਿੰਦ ਗੋ। ਤੀਨ ਸੰਤੇ ਖੇਲ ਆਛੈ, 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 ਤੀਨ ਸੰਤੇ ਖੇਲ ਆਛੈ। ਤੀਨ ਸੰਤੇ ਖੇਲ ਆਛੈ, ਤੀਨ ਸੰਤੇ ਖੇਲ ਆਛੈ। ਖੇਲ ਆਛੈ, ਤੀਨ ਸੰਤੇ ਖੇਲ ਆਛੈ। ਤੀਨ ਸੰਤੇ ਖੇਲ, ਤੀਨ ਸੰਤੇ, ਤੀਨ ਸੰਤੇ, ਤੀਨ ਸੰਤੇ ਖੇਲ, ਖੇਲ, ਖੇਲ ਆਛੈ। ਸੰਤੇ ਖੇਲ ਆਛੈ, ਤੀਨ ਸੰਤੇ ਖੇਲ ਆਛੈ। ਮਾ ਧਾ ਨੀ ਸਾ ਗਾ ਰੇ ਸਾ ਨੀ ਸਾ ਧਾ ਨੀ ਸਾ ਧਾ ਸਾ ਨੀ ਧਾ ਪ ਮ ਧਾ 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 ਮ ਮ ਮ ਗਾ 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 ਰੇ ਗਾ ਰੇ ਸਾ ਨੀ ਸਾ ਗਾ ਰੇ ਗਾ ਧਾ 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 ਧਾ। ਤੀਨ ਸੰਤੇ ਖੇਲ ਤੀਨ ਛੰਦੇ ਖੇਲ, ਛੰਦੇ ਖੇਲ, ਛੰਦੇ ਖੇਲ, ਛੰਦੇ ਖੇਲ ਆਛੈ, ਤੀਨ ਛੰਦੇ ਖੇਲ ਆਛੈ, ਤੀਨ ਛੰਦੇ ਖੇਲ, ਤੀਨ ਛੰਦੇ ਖੇਲ, ਤੀਨ ਛੰਦੇ, ਤੀਨ ਛੰਦੇ ਖੇਲ, ਤੀਨ ਛੰਦੇ ਖੇਲ, ਤੀਨ ਛੰਦੇ, ਤੀਨ ਛੰਦੇ ਖੇਲ, ਤੀਨ ਛੰਦੇ ਖੇਲ, ਤੀਨ ਛੰਦੇ ਖੇਲ ਆਛੈ, ਤੀਨ ਛੰਦੇ ਖੇਲ ਆਛੈ। ਰਾਗ ਟੋਡੀ ਦੇ ਵਿੱਚ ਸਤਿਗੁਰ ਦੀ ਬਾਣੀ ਹੈ ਨਾਮਦੇਵ ਜੀ ਦੀ, ਔਰ ਤਿੰਨ ਤਿੰਨ ਦਾ ਪੈਟਰਨ ਲੈ ਕੇ ਸਾਰਾ ਸ਼ਬਦ ਮਹਾਰਾਜ ਨੇ ਉਚਾਰਨ ਕੀਤਾ ਹੈ ਨਾਮਦੇਵ ਜੀ ਨੇ। ਤੋ ਜਿਹੜਾ ਕੋਈ ਪ੍ਰੋਫੈਸ਼ਨ ਹੈ, ਉਹਦਾ ਦੱਸਿਆ ਕਿ ਉਹਦਾ ਆਲਾ ਦੁਆਲਾ ਜਿਹੜਾ ਨਾ, ਉਹਦੀ ਸਰਾਊਂਡਿੰਗ ਜਿਹੜੀ ਹੈ, ਉਹੋ ਜਿਹੀ ਆਦਮੀ ਦੀ ਹੋ ਜਾਂਦੀ ਹੈ। ਲਾਈਫ ਸਟਾਈਲ ਉਹੋ ਜਿਹਾ ਬਣ ਜਾਂਦਾ, ਉਹਦੀ ਸੋਚਣੀ ਹੋ ਜਾਂਦੀ ਹੈ, ਸੁਪਨੇ ਵੀ ਉਹੋ ਜਿਹੇ ਆਉਣ ਲੱਗ ਪੈਂਦੇ ਨੇ। ਜਿਸ ਤਰ੍ਹਾਂ ਮੈਂ ਮਿਊਜ਼ੀਸ਼ੀਅਨ ਹਾਂ, ਸੰਗੀਤਕਾਰ, ਤਾਂ ਮੈਨੂੰ ਸੁਰਾਂ ਦਾ ਹੀ ਧਿਆਨ ਆਏਗਾ ਔਰ ਸੰਸਾਰ 'ਚ ਜਿਹੜੀਆਂ ਚੀਜ਼ਾਂ ਸੰਗੀਤ ਦੇ ਨਾਲ ਸੰਬੰਧਿਤ ਹੋਣਗੀਆਂ, ਮੈਨੂੰ ਉਹੀਓ ਦਿਸਣਗੀਆਂ। ਟੈਕਨੀਕਲ ਚੀਜ਼ਾਂ ਮੈਨੂੰ ਨਹੀਂ ਨਜ਼ਰ ਆਉਣਗੀਆਂ। ਤੋ ਜਿਸ ਤਰ੍ਹਾਂ ਇੱਕ ਚਿੱਤਰਕਾਰ, ਪੇਂਟਰ ਤਸਵੀਰ ਨੂੰ ਦੇਖਦਾ ਹੈ, ਆਮ ਬੰਦਾ ਨਹੀਂ ਦੇਖ ਸਕਦਾ। ਇਸੇ ਤਰ੍ਹਾਂ ਅਲੱਗ-ਅਲੱਗ ਪ੍ਰੋਫੈਸ਼ਨ ਦੇ ਵਿੱਚ ਤਿੰਨ ਤਿੰਨ ਦਾ ਉਹਨਾਂ ਨੇ ਲੈ ਕੇ, ਕੁਮ੍ਹਾਰ ਕੇ ਘਰ ਹਾਂਡੀ, ਉਹਦੇ ਘਰ ਭਾਂਡੇ ਭੁੰਡੇ ਪਏ ਹੁੰਦੇ ਨੇ, ਉਹ ਇਤਿਆਦਿਕ ਸਮੱਗਰੀ ਉਹਦੀ ਪਈ ਹੁੰਦੀ ਹੈ। ਰਾਜਾ ਕੇ ਘਰ ਸਾਂਢੀ ਗੋ, ਰਾਜੇ ਦੇ ਘਰਾਂ ਦੇ ਵਿੱਚ ਲਿਖਾ ਪੜਤਾ ਜੋ ਪੇਪਰ ਵਰਕ ਉਹਨਾਂ ਦਾ ਹੁੰਦਾ, ਉਹ ਸਾਰਾ ਪਿਆ ਹੁੰਦਾ। ਬਾਹਮਣ ਕੇ ਘਰ ਰਾਂਡੀ ਆਛੈ, ਰਾਂਡੀ ਸਾਂਢੀ ਹਾਂਡੀ ਗੋ, ਇਹ ਤਿੰਨ ਚੀਜ਼ਾਂ ਜਿਹੜੀਆਂ ਨੇ ਸੰਬੰਧਿਤ। ਬਾਣੀਏ ਕੇ ਘਰ ਹੀਂਗ ਆਛੈ, ਜਿਹੜੇ ਬਾਣੀਏ ਦਾ ਕੰਮ ਕਰਦੇ ਉਹਨਾਂ ਦਾ ਜੋ ਪਦਾਰਥ ਨੇ, ਹਿੰਗ ਵਗੈਰਾ ਜਾਂ ਜੋ ਲਾਚੀਆਂ ਵਗੈਰਾ, ਮਿਸ਼ਰੀ ਵਗੈਰਾ, ਸਾਰਾ ਉੱਥੇ ਉਹ ਸਭ ਚੀਜ਼ਾਂ ਪਈਆਂ ਹੁੰਦੀਆਂ ਨੇ। ਭੈਂਸਰ ਮਾਥੇ ਸੀਂਗ ਗੋ, ਜਿਹੜਾ ਢੱਗਾ ਹੁੰਦਾ ਹੈ, ਬੈਲ ਹੁੰਦਾ, ਉਹਦੇ ਮੱਥੇ ਤੇ ਸਿੰਗ ਹੁੰਦੇ ਨੇ। ਦੇਵਲ ਮਧੇ ਲੀਂਗ ਆਛੈ, ਸ਼ਿਵਲਿੰਗ ਦੀ ਗੱਲ ਕੀਤੀ ਹੈ, ਮੰਦਰ ਦੇ ਵਿੱਚ ਜਿਸ ਤਰ੍ਹਾਂ ਸ਼ਿਵਲਿੰਗ ਹੁੰਦਾ ਹੈ, ਲੀਂਗ ਸੀਂਗ ਹੀਂਗ ਗੋ, ਇਹ ਤਿੰਨ ਚੀਜ਼ਾਂ ਹੋਣਗੀਆਂ। ਅੱਗੋਂ ਤੇਲੀ ਕੇ ਘਰ ਤੇਲ ਆਛੈ, ਜਿਹੜੇ ਕੋਹਲੂ ਦਾ ਕੰਮ ਕਰਦੇ ਨੇ, ਤੇਲੀ ਹੁੰਦੇ, ਉਹਨਾਂ ਦੇ ਘਰ ਤੇਲ ਦਾ ਹੀ ਜੋ ਮਟੀਰੀਅਲ ਤੁਹਾਨੂੰ ਮਿਲੇਗਾ। ਜੰਗਲ ਮਧੇ ਬੇਲ ਗੋ, ਜੰਗਲ ਦੇ ਵਿੱਚ ਬੇਲਾਂ ਜਿਹੜੀਆਂ ਨੇ, ਪੌਦੇ ਵਗੈਰਾ ਇਹ ਮਿਲਦੇ ਹਨ। ਮਾਲੀ ਕੇ ਘਰ ਕੇਲ ਆਛੈ, ਜਿਹੜੇ ਬਾਗਬਾਨੀ ਦਾ ਕੰਮ ਕਰਦੇ ਨੇ, ਗਾਰਡਨਰ, ਮਾਲੀ ਜਿਹੜੇ ਨੇ, ਉਹਨਾਂ ਦੇ ਘਰ ਕੇਲੇ, ਭਾਵ ਕਿ ਫਰੂਟ, ਇਸ ਤਰ੍ਹਾਂ ਦਾ ਮਟੀਰੀਅਲ ਹੁੰਦਾ ਹੈ, ਆਦਿਕ। ਕੇਲ ਬੇਲ ਤੇਲ ਗੋ। ਅਖੀਰ ਤੇ ਜਾ ਕੇ ਭਗਤ ਨਾਮਦੇਵ ਜੀ ਬੜੀ ਦਰਜੇ ਦੀ ਗੱਲ ਕਰਦੇ ਨੇ, ਕਹਿੰਦੇ ਨੇ ਸੰਤਾਂ ਮਧੇ ਗੋਬਿੰਦ ਆਛੈ। ਸੰਤਾਂ ਦੇ ਮੱਥੇ, ਜਿਨ੍ਹਾਂ ਦਾ ਤੁਸੀਂ ਦਿਨ ਮਨਾ ਰਹੇ ਹੋ, ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਮਹਾਂਪੁਰਸ਼ ਜਿਨ੍ਹਾਂ ਨੇ ਸੰਸਾਰ 'ਚ ਬੜਾ ਚਾਨਣ ਤੇ ਬੜੀ ਰੋਸ਼ਨੀ ਬਖਸ਼ਿਸ਼ ਕੀਤੀ ਹੈ। ਅੱਜ ਸੰਗਤਾਂ ਜਿਹੜੀਆਂ ਉਹਨਾਂ ਨੂੰ ਨਤਮਸਤਕ ਹੁੰਦੀਆਂ ਨੇ। ਕਈ ਕੀਰਤਨੀਏ ਉਹਨਾਂ ਨੇ ਪੈਦਾ ਕੀਤੇ, ਕਈ ਗੁਰਮੁਖ ਸੱਜਣ ਉਹਨਾਂ ਨੇ ਸੰਸਾਰ ਵਿੱਚ ਪੈਦਾ ਕੀਤੇ ਜਿਹੜੇ ਸੰਸਾਰ ਨੂੰ ਤਾਰ ਰਹੇ ਨੇ। ਤੋ ਐਸੇ ਸੰਤਾਂ ਦੇ ਮੱਥੇ, ਮਤਲਬ ਕਿ ਇਹਨਾਂ ਦੇ ਅੰਦਰ ਗੋਬਿੰਦ ਆਛੈ। ਜਿਸ ਤਰ੍ਹਾਂ ਉਹਨਾਂ ਦੇ ਘਰ ਵਿੱਚ ਸਮਾਨ ਪਿਆ ਹੁੰਦਾ, ਇਸ ਤਰ੍ਹਾਂ ਇਹਨਾਂ ਦੇ ਅੰਦਰਲੇ ਘਰ ਦੇ ਵਿੱਚ ਗੋਬਿੰਦ ਹੁੰਦਾ ਹੈ, ਭਾਵ ਕਿ ਪਰਮਾਤਮਾ ਵਸਿਆ ਹੁੰਦਾ ਹੈ। ਪਰਮਾਤਮਾ ਸਾਡੇ ਸਾਰਿਆਂ ਦੇ ਅੰਦਰ ਵਸਦਾ ਹੈ, ਪਰ ਸਾਨੂੰ ਉਹਦੀ ਸੋਝੀ ਨਹੀਂ ਹੁੰਦੀ, ਗਿਆਨ ਨਹੀਂ ਹੁੰਦਾ। ਗੁਰੂ ਜਿਹੜਾ ਸਾਨੂੰ ਗਿਆਨ ਕਰਵਾ ਦਿੰਦਾ ਹੈ। ਸੰਤਾਂ ਮਧੇ ਗੋਬਿੰਦ ਆਛੈ, ਗੋਕਲ ਮਧੇ ਸ਼ਿਆਮ ਗੋ। ਵਰਿੰਦਾਵਨ ਦੇ ਵਿੱਚ ਸ਼੍ਰੀ ਭਗਵਾਨ ਕ੍ਰਿਸ਼ਨ ਜੀ ਨੇ, ਉਹਨਾਂ ਦਾ ਡੇਰਾ ਹੈ। ਗੋਕਲ ਮਧੇ ਸ਼ਿਆਮ ਗੋ। ਅਖੀਰ ਤੇ ਮਹਾਰਾਜ ਕਹਿੰਦੇ ਨੇ ਨਾਮੇ ਮਧੇ ਰਾਮ ਆਛੈ। ਇਸ ਤਰ੍ਹਾਂ ਨਾਮਦੇਵ ਦੇ ਅੰਦਰ ਰਾਮ ਜੋ ਸਾਰੀ ਸ੍ਰਿਸ਼ਟੀ 'ਚ ਸਮਾਇਆ ਹੋਇਆ ਹੈ, ਉਹ ਵੀ ਵਸਦਾ ਹੈ। ਨਾਮਦੇਵ ਦੇ ਅੰਦਰੋਂ ਵਸ ਗਿਆ ਹੈ। ਰਾਮ ਸ਼ਿਆਮ ਗੋਬਿੰਦ ਗੋ, ਇਹ ਤਿੰਨ ਚੀਜ਼ਾਂ ਦੇ ਨਾਲ ਇਹ ਸ਼ਬਦ ਦੀ ਸਮਾਪਤੀ ਕਰਦੇ ਨੇ। ਇਹ ਸ਼ਬਦ ਥੋੜ੍ਹਾ ਘੱਟ ਪੜ੍ਹਿਆ ਜਾਂਦਾ ਹੈ ਤੇ ਰਾਗ ਟੋਡੀ ਦੇ ਵਿੱਚ ਤੋਂ ਮਾਨਯੋਗ ਸਤਿਕਾਰਯੋਗ ਜੱਜ ਸਾਹਿਬ ਉਹਨਾਂ ਨੇ ਹੁਕਮ ਕੀਤਾ ਸੀ, ਤਾਂ ਤੁੱਛ ਬੁੱਧੀ ਅਨੁਸਾਰ ਸੁਣਾਉਣ ਦੀ ਕੋਸ਼ਿਸ਼ ਕੀਤੀ ਨਿਮਾਣੀ। ਤੋ ਸਾਡਾ ਅੱਜ ਦਾ ਇਹ ਆਖਰੀ ਪ੍ਰੋਗਰਾਮ ਹੈ ਇੱਥੋਂ ਦਾ, ਇਸ ਫੇਰੀ ਦਾ। ਸਭ ਦਾ ਮੈਂ ਧੰਨਵਾਦ ਕਰਦਾ ਬਾਬਾ ਹਰਭਜਨ ਸਿੰਘ ਜੀ ਦਾ, ਮੇਰੇ ਭਾਈ ਸਾਹਿਬ ਭਾਈ ਦਾਰਾ ਸਿੰਘ ਜੀ ਦਾ, ਔਰ ਮਾਨਯੋਗ ਪ੍ਰਧਾਨ ਗੁਰਦੇਵ ਸਿੰਘ ਜੀ ਮੁਹਾਰ ਤੇ ਸੁਖਜੀਤ ਸਿੰਘ ਜੀ ਚਾਹਲ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਨਿਮਾਣੇ ਦਾਸੀਆਂ ਨੂੰ ਮਾਨ ਬਖਸ਼ਿਸ਼ ਕੀਤਾ ਹੈ। ਔਰ ਸਤਿਗੁਰ ਕਿਰਪਾ ਕਰੇ ਮੇਰੇ ਉਸਤਾਦ ਜੀ ਸ਼੍ਰੋਮਣੀ ਰਾਗੀ ਭਾਈ ਬਲਬੀਰ ਸਿੰਘ ਜੀ ਵੀ, ਜੋ ਇਹਨਾਂ ਨੇ ਉਹਨਾਂ ਨੂੰ ਮਾਨ ਬਖਸ਼ਿਸ਼ ਕੀਤਾ ਹੈ। ਮੰਨ ਲਓ ਕਿ ਸਾਨੂੰ ਇਹਨਾਂ ਨੇ ਮੁੱਲ ਹੀ ਲੈ ਲਿਆ ਸਾਰੀ ਉਮਰ ਵਾਸਤੇ, ਜੋ ਇਹਨਾਂ ਨੇ ਸਤਿਕਾਰ ਦਿੱਤਾ, ਉਹਨਾਂ ਦੀ ਬਰਸੀ ਮਨਾਈ ਹੈ। ਅਸੀਂ ਕਿਹਾ ਸਾਡੇ ਕੋਲ ਲੰਗਰ 'ਚ ਸੇਵਾ ਲੈ ਲਓ, ਕਹਿੰਦੇ ਨਹੀਂ ਕੋਈ ਲੰਗਰ ਦੀ ਵੀ ਸੇਵਾ ਨਹੀਂ ਲੈਣੀ, ਲੰਗਰ ਵੀ ਗੁਰਦੁਆਰੇ ਵੱਲੋਂ ਹੋਏਗਾ, ਇਸ ਅਸਥਾਨ ਵੱਲੋਂ ਹੋਏਗਾ। ਤੇ ਇਹ ਵੀ ਇਹਨਾਂ ਨੇ ਸਾਨੂੰ ਕਿਹਾ ਕਿ ਅਗਲੇ ਸਾਲ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ, ਅਖੰਡ ਪਾਠ ਸਾਹਿਬ ਦਾ ਭੋਗ ਵੀ ਪਾਵਾਂਗੇ। ਤੋ ਸਾਧ ਸੰਗਤ ਹੋਰ ਸਾਨੂੰ ਕੀ ਚਾਹੀਦਾ ਇਸ ਤੋਂ ਵੱਡੀ ਗੱਲ ਕਿ ਸਾਡੇ ਪੂਜਨੀਕ ਉਸਤਾਦ ਜੀ, ਮੇਰੇ ਗੁਰੂ ਹੋਰ ਸ਼ਬਦ ਨਹੀਂ ਹੈ ਸਾਧ ਸੰਗਤ। ਕਈ ਜਗ੍ਹਾ ਸ਼ਬਦ ਮੁੱਕ ਜਾਂਦੇ ਨੇ, ਉੱਥੇ ਫਿਰ really I'm running short of words. ਤੁਸੀਂ ਬਹੁਤ ਪਿਆਰ ਕੀਤਾ। ਤੋ ਮੇਰਾ ਸਮੇਂ ਸਮਾਪਤੀ। ਹਾਂ, ਇੱਕ ਸ਼ਬਦ ਹੋਰ ਮਹਾਂਪੁਰਸ਼ਾਂ ਦਾ, ਕਰ ਕਿਰਪਾ ਜਾ ਕੋ ਮਿਲੇ ਧੰਨ ਧੰਨ ਤੇ ਈਸ਼ਰ। ਤੋ ਸੰਤ ਸੁਜਾਨ ਸਿੰਘ ਜੀ ਮੇਰੇ ਉਸਤਾਦ ਜੀ ਦੇ ਵੀ ਉਸਤਾਦ ਜੀ ਹਨ। ਤੋ ਉਹ ਬਾਬਾ ਨੰਦ ਸਿੰਘ ਜੀ ਦੇ ਕੀਰਤਨੀਏ ਸਨ ਤੇ ਅਕਸਰ ਮੈਨੂੰ ਭਾਈ ਸਾਹਿਬ ਜੀ ਕਹਿੰਦੇ ਸਨ ਕਿ ਮੇਰੇ ਕੀਰਤਨ ਦੇ ਗੁਰੂ ਜਿਹੜੇ ਨੇ ਨਾ, ਕੀਰਤਨ ਦੇ ਉਸਤਾਦ, ਉਹ ਸੰਤ ਸੁਜਾਨ ਸਿੰਘ। ਪਰ ਉਹਨਾਂ ਦੇ ਗਾਇਨ ਦੇ ਵਿੱਚ ਉਹਨਾਂ ਦਾ ਅੰਗ ਸੀ। ਤੇ ਕਲਾਸੀਕਲ ਵੈਸੇ ਉਹਨਾਂ ਨੇ ਕ੍ਰਿਸ਼ਨਾ ਰਾਓ ਪੰਡਿਤ ਗਵਾਲੀਅਰ ਵਾਲੇ, ਉਹਨਾਂ ਕੋਲ ਕਲਾਸੀਕਲ ਸਿੱਖਿਆ ਸੀ, ਲੇਕਿਨ ਕੀਰਤਨ ਦੇ ਵਿੱਚ ਆਪਣੇ ਉਸਤਾਦ ਜੋ ਸੰਤ ਸੁਜਾਨ ਸਿੰਘ ਮਹਾਰਾਜ ਨੂੰ ਮੰਨਦੇ ਸੀ। ਤੇ ਇਸ ਘਰ ਦੇ ਵਿੱਚ ਬੜੀ ਸੇਵਾ ਕੀਤੀ ਨਾਨਕਸਰ ਉੱਥੇ ਜਗਰਾਉਂ। ਭਾਈ ਸਾਹਿਬ ਜੀ ਕਹਿੰਦੇ ਮੈਂ ਬਹੁਤ ਕੀਰਤਨ ਕੀਤਾ ਹੈ ਮਹਾਂਪੁਰਸ਼ਾਂ ਦੇ ਸਮਕਸ਼ ਰਹਿ ਕੇ, ਤੇ ਬੜੀਆਂ ਦਾਤਾਂ ਪ੍ਰਾਪਤ ਹੋਈਆਂ ਨੇ ਉੱਥੋਂ। ਬੜੀਆਂ ਉੱਚ ਕੋਟੀ ਦੀਆਂ ਚੀਜ਼ਾਂ ਜਿਹੜੀਆਂ ਨੇ ਕੀਰਤਨੀਏ ਦੇ ਵਿੱਚ ਹੁੰਦੀਆਂ ਨੇ, ਉਹਨਾਂ ਨੂੰ ਕਹਿੰਦੇ ਸਾਨੂੰ ਉੱਥੋਂ ਮਿਲੀਆਂ ਨੇ ਖੈਰ ਦੇ ਰੂਪ ਦੇ ਵਿੱਚ, ਜਿਵੇਂ ਕੋਈ ਖੈਰ ਦੇ ਦਿੰਦਾ ਨਾ ਕਿਸੇ ਨੂੰ, ਕਿਉਂਕਿ ਇਹ ਚੀਜ਼ਾਂ ਕਈ ਵਾਰੀ ਚਲਾਕੀ ਦੇ ਨਾਲ ਜਾਂ ਸਮਰੱਥਾ ਦੇ ਨਾਲ ਜਾਂ ਗਿਆਨ ਦੇ ਨਾਲ, ਅਕਲ ਦੇ ਨਾਲ ਨਹੀਂ ਮਿਲਦੀਆਂ, ਜੋ ਰਹਿਮਤ ਦੇ ਨਾਲ, ਕਿਰਪਾ ਦੇ ਨਾਲ, ਦ੍ਰਿਸ਼ਟੀ ਦੇ ਨਾਲ ਮਿਲ ਜਾਂਦੀਆਂ ਨੇ। ਤੋ ਇਸ ਕਰਕੇ ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਆਓ ਸ਼ਬਦ ਦੇ ਨਾਲ ਜੁੜਦੇ ਹਾਂ। ਇਸ ਸ਼ਬਦ ਤੋਂ ਬਾਅਦ ਫਿਰ ਅਸੀਂ ਕੀਰਤਨ ਦੀ ਸਮਾਪਤੀ ਕਰਾਂਗੇ। ਅੱਛਾ।